ਬਾਈ ਲੋਕ ਐਵੇਂ ਚੀਨ ਵਾਲਿਆਂ ਦੀ ਟੈਕਨੋਲੋਜੀ ਨੂੰ ਬਾਹਲਾ ਵਧੀਆ ਕਹੀ ਜਾਂਦੇ ਨੇ, ਆਪਣੇ ਵਾਲੇ ਕਿਹੜਾ ਕਿਸੇ ਨਾਲੋਂ ਘੱਟ ਨੇ। ਆਹ ਦੇਖ, ਤੁਹਾਡੇ ਬਾਈ ਨੇ ਬਣਾਇਆ ਨਾ ਡਾਈਨਿੰਗ ਟੇਬਲ ਘੁੰਮਣ ਵਾਲਾ, ਜਿਹੜੀ ਚੀਜ਼ ਮਰਜ਼ੀ ਚੱਕ ਲਓ, ਬਸ ਤੁਸੀਂ ਟੇਬਲ ਨੂੰ ਮਾੜਾ ਜਿਹਾ ਘੁਮਾ ਲਓ, ਦਾਲ ਚੱਕ ਲਓ, ਸਲਾਦ ਚੱਕ ਲਓ, ਜਿਵੇਂ ਮਰਜ਼ੀ ਕਰ ਲਓ। ਹੈ ਨਾ ਜੁਗਾੜੀ ਆਪਣੇ ਵਾਲੇ। ਬਾਕੀ ਆ ਆਪਣੇ ਵਾਲਿਆਂ ਨੇ ਇਹਦਾ ਭੂੰਡ ਦਾ ਹੈਲੀਕਾਪਟਰ ਬਣਾਤਾ, ਐਦੂ ਵੱਧ ਤਾਂ ਨਹੀਂ ਜੁਗਾੜੀ ਹੋਣੇ ਚੀਨ ਵਾਲੇ। ਪਤੰਦਰਾਂ ਨੇ ਜਿਹੜਾ ਨਹੀਂ ਹੁੰਦਾ ਆਟੋ ਆਪਣਾ, ਜਿਹਤੇ ਦਸ ਰੁਪਏ ਕਿਰਾਇਆ ਲੱਗਦਾ ਹੁੰਦਾ, ਉਹਦਾ ਹੈਲੀਕਾਪਟਰ ਬਣਾਤਾ। ਇਹ ਗੱਲ ਵੱਖਰੀ ਆ ਵੀ ਇਹ ਉੱਡਣਾ ਅੱਡਣਾ ਨਹੀਂ ਹੈਗਾ, ਇਹ ਤਾਂ ਤੋਰਨ ਦੀ ਕੰਮ ਆਊਗਾ। ਬਾਈ ਜੇ ਤੁਸੀਂ ਪੂਰੇ ਰੀਝਾਂ ਨਾਲ ਕਿਸੇ ਵਿਆਹ ਤੇ ਜਾਓ ਤੇ ਉੱਥੇ ਮੂਹਰੇ ਤੁਹਾਨੂੰ ਕੋਬਰਾ ਟੱਕਰ ਜੇ,
ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੀ, ਤੇਰਾ ਕੀ ਕਰਨਾ?
ਡਰ ਤਾਂ ਲੱਗਦਾ ਹੀ ਆ ਯਾਰ। ਬਈ ਆਹ ਵੀਡੀਓ ਉਹਨਾਂ ਕੁੜੀਆਂ ਨੂੰ ਟੈਗ ਕਰੋ ਜਿਹੜੀਆਂ ਆਪਦੇ ਬੁਆਏਫ੍ਰੈਂਡ ਨੂੰ ਕਹਿੰਦੀਆਂ ਹੁੰਦੀਆਂ ਵੀ ਮੈਨੂੰ ਚਾਉਮੀਨ ਖਵਾ ਕੇ ਲਿਆ, ਮੈਨੂੰ ਚਾਉਮੀਨ ਬਾਹਲੇ ਪਸੰਦ ਨੇ, ਨੂਡਲ ਨੂਡਲ। ਆਹ ਦੇਖ ਲਓ ਬਈ, ਆਹ ਵੀਡੀਓ ਦੇਖੋ ਤੇ ਤੁਸੀਂ ਕਮੈਂਟ 'ਚ ਇਹੀ ਦੱਸਣਾ ਵੀ ਇਹ ਬਾਈ ਨੇ ਖਾਧਾ ਕੀ ਹੋਇਆ, ਇਹਨੂੰ ਕੋਈ ਸੁੱਖਾ ਸੱਖਾ ਖਾਧਾ ਹੈ ਜਾਂ ਸਟਿੰਗ 'ਚ ਘੋਲ ਕੇ ਸਿਗਨੇਚਰ ਪੀ ਗਿਆ, ਜਾਂ ਇਹਨੇ ਫਿਰ ਕੋਈ ਹੋਰ ਭੈੜਾ ਨਸ਼ਾ ਖਾਧਾ। ਪਤੰਦਰ ਦਾ ਕਿੱਕ ਦੀ ਥਾਂ ਤੇ ਬ੍ਰੇਕਾਂ ਨੂੰ ਹੀ ਸਮਝ ਕੇ ਕਿੱਕ ਕਿੱਕ ਮਾਰੀ ਜਾਂਦਾ। ਬਈ ਆ ਬੰਦਾ ਰੇਹੜੀ ਵਾਲੇ ਦੀ ਐਡ ਕਰਨ ਆਇਆ ਤੀ, ਪਤਾ ਨਹੀਂ ਕੀ ਖਾਈ ਜਾਂਦਾ, ਮੈਨੂੰ ਤਾਂ ਇਹਦਾ ਨਾਮ ਵੀ ਨਹੀਂ ਪਤਾ, ਇਹਨੂੰ ਸਵਾਦ ਬਹੁਤ ਲੱਗੀ ਜਾਂਦਾ, ਇੰਨਾ ਸਵਾਦ ਯਾਰ। ਓਏ ਆਹ ਕੀ ਕਰੀ ਜਾਂਦਾ? ਅੱਛਾ, ਇਹਦੇ ਸਵਾਦ ਦਾ ਆਹ ਕਾਰਨ ਹੈ। ਲਓ ਬਾਈ ਜੀ, ਆਪਣੇ ਮਿੱਤਰ ਹੈ, ਇਹ ਤੁਹਾਨੂੰ ਵੈਲੈਂਟਾਈਨ ਦਾ ਸਪੈਸ਼ਲ ਗੀਤ ਸੁਣਾਊਗਾ, ਆ ਸੁਣਿਓ ਕਰਾਂ।
ਤਾਈਓ ਅੱਜ ਨਾ ਨਾ ਕਰਦੀ, ਅੱਜ ਦਿਨ ਵਲ ਭੈਣ ਦਾ ਨਾ। ਤਾਈਓ ਅੱਜ ਨਾ ਨਾ ਕਰਦੀ, ਅੱਜ ਦਿਨ ਵਲ ਭੈਣ ਦਾ।
ਅੱਜ ਦਿਨ ਵੈਲਨ ਭੈਣ ਦਾ।